ਜਦੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਚੋਂ ਬਾਹਰ ਆਏ ਨੇ, ਤਾਂ ਉਦੋਂ ਹੀ ਨਵੀਂ ਡਰਾਮੇਬਾਜ਼ੀ ਸ਼ੁਰੂ ਹੋ ਚੁੱਕੀ ਹੈ। ਫੋਕੇ ਦਾਬੇ ਮਾਰੇ ਜਾ ਰਹੇ ਨੇ, ਝੂਠੀਆਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ 1200 ਕਰੋੜ ਰੁਪਏ ਦੇ ਮੁੱਦੇ ਤੇ ਘਿਰਦੀ ਨਜ਼ਰ ਆ ਰਹੀ ਹੈ ਤੇ ਹੁਣ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਦੂਜੇ ਪਾਸੇ ਰਵਨੀਤ ਬਿੱਟੂ, ਸੁਨੀਲ ਜਾਖੜ ਤੇ ਤੀਜੇ ਪਾਸੇ ਰਾਜਾ ਵੜਿੰਗ। ਵਾਹਵਾ ਤਕੜਾ ਸਿਆਸੀ ਡਰਾਮਾ ਚੱਲ ਰਿਹਾ ਹੈ। ਕੁਝ ਚੈਨਲ ਇਹਨੂੰ ਵੱਡਾ ਸਿਆਸੀ ਪੇਚਾ ਵੀ ਕਹਿੰਦੇ ਨੇ, ਪਰ ਪੇਚਾ ਅਸਲ 'ਚ ਹੁੰਦਾ ਜਿਹੜਾ ਸਹੀ ਹੋਵੇ, ਜਿਹੜਾ ਸੱਚਾ ਹੋਵੇ। ਜਿਹੜਾ ਐਵੇਂ ਵੋਟਾਂ ਇਕੱਠੀਆਂ ਕਰਨ ਲਈ ਲੋਕ ਵਿਖਾਵਾ ਹੈ, ਉਹ ਸਿਆਸੀ ਡਰਾਮਾ ਹੈ, ਸਿਆਸੀ ਪੇਚਾ ਨਹੀਂ। ਮਾਮਲਾ ਕੀ ਹੈ? ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿ ਰਹੇ ਨੇ ਕਿ ਜਿਸ ਦਿਨ ਪ੍ਰਧਾਨ ਮੰਤਰੀ ਮੋਦੀ ਇੱਥੇ ਆਏ, ਕਹਿੰਦੇ ਉਸ ਦਿਨ ਬੀਜੇਪੀ ਨੇ, ਭਾਜਪਾ ਦੇ ਲੀਡਰਾਂ ਨੇ ਸਾਡੇ ਮੰਤਰੀਆਂ ਨੂੰ ਮੋਦੀ ਨੂੰ ਚੱਜ ਨਾਲ ਮਿਲਣ ਨਹੀਂ ਦਿੱਤਾ। ਭਗਵੰਤ ਮਾਨ ਕਹਿ ਰਿਹਾ ਕਿ ਪਹਿਲੀ ਤਾਂ ਗੱਲ, ਜਿਹੜੇ ਭਾਜਪਾ ਦੇ ਆਗੂ ਹੁੰਦੇ ਸੀ, ਉਹ ਵੀ ਮੋਦੀ ਨੂੰ ਸਿੱਧਾ ਚੱਜ ਨਾਲ ਨਹੀਂ ਮਿਲ ਸਕੇ ਤੇ ਜਿਹੜੇ ਕਾਂਗਰਸ ਚੋਂ ਭਾਜਪਾ ਚ ਗਏ, ਉਹ ਹੀ ਸਾਰੇ ਮਿਲਣ ਦਿੱਤੇ ਗਏ। ਮੁੱਖ ਮੰਤਰੀ ਕਹਿ ਰਿਹਾ ਕਿ ਰਵਨੀਤ ਬਿੱਟੂ ਤੇ ਜਿਹੜੀ ਕੈਪਟਨ ਅਮਰਿੰਦਰ ਦੀ ਧੀ ਜੈ ਇੰਦਰ ਕੌਰ ਤੇ ਦੂਜੇ ਸਾਰੇ ਉਹੀ ਮਨਪ੍ਰੀਤ ਬਾਦਲ ਸਮੇਤ ਮਿਲਣ ਦਿੱਤੇ ਗਏ, ਜਿਹੜੇ ਕਾਂਗਰਸ ਚੋਂ ਮਾਈਗ੍ਰੇਟ ਹੋ ਕੇ ਬੀਜੇਪੀ ਚ ਆਏ ਨੇ। ਔਰ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਜਿਹੜੇ ਸਾਡੇ ਉੱਪਰ ਸਵਾਲ ਚੁੱਕ ਰਹੇ ਨੇ ਕਿ ਅਸੀਂ 1200 ਕਰੋੜ ਕਿੱਥੇ ਰੱਖ ਲਿਆ, ਕਿੱਥੇ ਵਰਤ ਲਿਆ, ਜਿਹੜਾ ਕੇਂਦਰ ਵੱਲੋਂ ਆਇਆ, ਹੜ੍ਹ ਪੀੜਤਾਂ ਲਈ ਕਿਉਂ ਨਹੀਂ ਲਾਇਆ। ਮੁੱਖ ਮੰਤਰੀ ਨੇ ਚੁਣੌਤੀ ਦਿੱਤੀ। ਪਹਿਲਾਂ ਤਾਂ ਮੁੱਖ ਮੰਤਰੀ ਨੇ ਦੋਸ਼ ਲਾਇਆ ਬਈ ਜਿਹੜਾ ਸੁਨੀਲ ਜਾਖੜ ਹੈ, ਉਹ ਵੀ ਲਗਾਤਾਰ ਸਾਡੇ ਉਲਟ ਪ੍ਰਧਾਨ ਮੰਤਰੀ ਕੋਲੇ ਭੁਗਤਿਆ ਤੇ ਨਾਲ ਹੀ ਭਗਵੰਤ ਮਾਨ ਨੇ ਕਿਹਾ ਕਿ ਜਿਹੜਾ ਰਵਨੀਤ ਬਿੱਟੂ ਹੈ, ਉਹ ਵੀ ਮੈਨੂੰ ਗਾਲਾਂ ਕੱਢੀ ਗਿਆ। ਤੇ ਫਿਰ ਭਗਵੰਤ ਮਾਨ ਨੇ ਚੁਣੌਤੀ ਦਿੱਤੀ ਕਿ ਮੈਂ ਰਵਨੀਤ ਬਿੱਟੂ ਤੇ ਭਾਜਪਾ ਨੂੰ ਚੁਣੌਤੀ ਦਿੰਨਾ ਵੀ ਜੇ ਤੁਹਾਡੀਆਂ ਗੱਲਾਂ 'ਚ ਕੋਈ ਦਮ ਹੈ ਤਾਂ ਆਓ ਚੈਨਲਾਂ ਤੇ ਬਹਿਸ ਕਰੀਏ। ਵੈਸੇ ਭਗਵੰਤ ਮਾਨ ਦੀ ਇਹ ਬਹਿਸ ਦੀ ਚੁਣੌਤੀ ਕੋਈ ਪਹਿਲੀ ਨਹੀਂ। ਮੁੱਖ ਮੰਤਰੀ ਨੇ ਬੜੀ ਵਾਰ ਹੁਣ ਤੱਕ ਬਹਿਸ ਦੀ ਚੁਣੌਤੀ ਦਿੱਤੀ, ਪਰ ਬਾਅਦ 'ਚ ਆਪ ਹੀ ਖਿਸਕ ਹੋ ਜਾਂਦੇ ਨੇ, ਆਪ ਹੀ ਨਹੀਂ ਆਉਂਦੇ। ਪਿੱਛੇ ਜਿਹਾ ਕਿਸਾਨਾਂ ਨੂੰ ਵੀ ਕਹਿਤਾ ਸੀ ਵੀ ਮੈਂ ਕਿਸਾਨ ਜਥੇਬੰਦੀਆਂ ਨੂੰ ਬਹਿਸ ਦੀ ਚੁਣੌਤੀ ਦੇਣਾ ਲੈਂਡ ਪੂਲਿੰਗ ਵਾਲੇ ਮੁੱਦੇ ਤੇ। ਬਾਅਦ 'ਚ ਕਿਸਾਨ ਜਥੇਬੰਦੀਆਂ ਕਹਿੰਦੀਆਂ, ਆ ਕਰ ਬਹਿਸ, ਰੱਖ ਟਾਈਮ। ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਭਗਵੰਤ ਮਾਨ ਛਾਈਆਂ ਮਾਈਆਂ ਹੋ ਗਏ। ਬਾਅਦ 'ਚ ਕਹਿੰਦੇ ਵੀ ਮੈਂ ਝੋਨਾ ਲਵਾਉਣ ਨੂੰ ਫਿਰਨਾ ਤੇ ਇਹਨਾਂ ਨੂੰ ਬਹਿਸ ਦੀ ਪਈ ਹੋਈ ਹੈ। ਹੁਣ ਮੁੱਖ ਮੰਤਰੀ ਨੇ ਫਿਰ ਚੁਣੌਤੀ ਦਿੱਤੀ ਆ ਰਵਨੀਤ ਬਿੱਟੂ ਭਾਜਪਾ ਲੀਡਰ ਨੂੰ।
ਅੱਗੋਂ ਭਾਈ ਰਵਨੀਤ ਬਿੱਟੂ ਕਿਹੜਾ ਘੱਟ ਆ, ਸਿਆਸੀ ਡਰਾਮੇਬਾਜ਼ੀ ਚੁਫੇਰਿਓਂ ਹੈ। ਉਹ ਕਹਿੰਦਾ ਆ ਜਾ, ਟਾਈਮ ਦੇ ਤੇ ਚੈਨਲ ਦੱਸ, ਮੈਂ ਬਹਿਸ ਕਰਨ ਲਈ ਤਿਆਰ ਹਾਂ। ਨਾਲ ਹੀ ਬਿੱਟੂ ਨੇ ਕਿਹਾ ਵੀ ਇਹ ਜਿਹੜਾ ਕਹਿੰਦਾ ਮੁੱਖ ਮੰਤਰੀ ਵੀ ਮੈਂ ਗਾਲਾਂ ਕੱਢੀਆਂ ਭਗਵੰਤ ਮਾਨ ਨੂੰ, ਇਹ ਕਹਿੰਦਾ ਬਿਲਕੁਲ ਗਲਤ ਆ, ਗਾਲਾਂ ਮੈਂ ਨਹੀਂ ਕੱਢੀਆਂ। ਹੁਣ ਸਵਾਲ ਇਹ ਆ ਕਿ ਭਗਵੰਤ ਮਾਨ ਦੀ ਚੁਣੌਤੀ ਤੇ ਬਿੱਟੂ ਵੱਲੋਂ ਕਬੂਲਣ ਤੋਂ ਬਾਅਦ ਬਹਿਸ ਹੋਵੇਗੀ ਜਾਂ ਇਹ ਵੀ ਪਹਿਲਾਂ ਵਾਲੇ ਸਿਆਸੀ ਡਰਾਮਿਆਂ ਵਾਂਗ ਇੱਕ ਡਰਾਮਾ ਬਣ ਕੇ ਰਹਿ ਜਾਏਗਾ? ਹੁਣ ਜਿਹੜੇ ਸੁਨੀਲ ਜਾਖੜ ਆ ਬੀਜੇਪੀ ਦੇ ਪ੍ਰਧਾਨ, ਉਹਨਾਂ ਨੇ ਅੱਜ ਨਵਾਂ ਸੱਪ ਕੱਢਤਾ। ਉਹਨਾਂ ਨੇ ਕੈਗ ਦੀ ਰਿਪੋਰਟ ਪੇਸ਼ ਕਰ ਦਿੱਤੀ ਔਰ ਜਿਹੜਾ ਇਹ ਕਿਹਾ ਜਾ ਰਿਹਾ ਵੀ ਕੇਂਦਰ ਵੱਲੋਂ 12,000 ਕਰੋੜ ਦਾ ਫੰਡ ਪੰਜਾਬ ਸਰਕਾਰ ਨੂੰ ਹੜ੍ਹਾਂ ਲਈ ਤੇ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਵਜੋਂ, ਮਤਲਬ ਜਿਹੜੀ ਸੰਕਟਕਾਲੀ ਸਥਿਤੀ ਦੇ ਫੰਡ ਵੱਲੋਂ ਦਿੱਤਾ ਜਾਂਦਾ, ਵੀ ਉਹ ਕੇਂਦਰ ਨੇ ਦਿੱਤਾ ਹੋਇਆ, ਉਹ ਇਹਨਾਂ ਦੇ ਕੋਲ ਪਿਆ, ਇਹਨਾਂ ਨੇ ਪਤਾ ਨਹੀਂ ਕਿੱਥੇ ਵਰਤ ਲਿਆ, ਇਹ ਦੋਸ਼ ਲਾ ਰਹੇ ਆ ਵਿਰੋਧੀ। ਇਹਦੇ ਉੱਪਰ ਭਗਵੰਤ ਮਾਨ ਸਰਕਾਰ ਕੋਈ ਬਹੁਤਾ ਕੁਝ ਅਜੇ ਤੱਕ ਤੱਥਾਂ ਸਮੇਤ ਨਹੀਂ ਬੋਲ ਸਕੀ। ਸੁਨੀਲ ਜਾਖੜ ਨੇ ਅੱਜ ਕੈਗ ਦੀ ਰਿਪੋਰਟ ਦੇ ਵਿੱਚ ਕਿਹਾ, ਉਹ ਕਹਿੰਦਾ ਆਹ ਦੇਖੋ, ਸਾਲ 2023-24 ਦਾ ਫੰਡ ਵੀ ਆਇਆ, ਸਾਲ 2025-26 ਦਾ ਫੰਡ ਵੀ ਆਇਆ, ਤੇ ਉਹ ਕਹਿੰਦਾ ਫਿਰ ਕਿਹੜਾ ਨਹੀਂ ਆਇਆ? ਸਾਰੇ ਫੰਡ ਆਏ ਨੇ, ਉਹ ਇਹਨਾਂ ਕੋਲ ਪਏ ਨੇ। ਸੁਨੀਲ ਜਾਖੜ ਨੇ ਤਾਂ ਇੰਨਾ ਵੱਡਾ ਦੋਸ਼ ਲਾਤਾ, ਕਹਿੰਦਾ ਵੀ ਇਹਨਾਂ ਦੀਆਂ ਜ਼ੁਬਾਨਾਂ ਦੋ ਨੇ, ਪ੍ਰਧਾਨ ਮੰਤਰੀ ਮੋਦੀ ਅੱਗੇ ਝੂਠ ਬੋਲਦੇ ਰਹੇ। ਉਹ ਕਹਿੰਦਾ ਵੀ ਜਿਹੜੇ ਤਾਂ ਪੰਜਾਬ ਦੇ ਚੀਫ ਸੈਕਟਰੀ ਭਗਵੰਤ ਮਾਨ ਸਾਹਿਬ ਦੇ ਕੈਪਸ਼ਨ ਆ, ਜਦੋਂ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ, ਤਾਂ ਉਹ ਕਹਿੰਦਾ ਜੀ 13,299 ਕਰੋੜ ਦਾ ਸਾਡਾ ਅਨੁਮਾਨ ਹੈ। ਤੇ ਕਹਿੰਦੇ ਜਦੋਂ ਪੁੱਛਿਆ ਜਿਹੜਾ ਭਗਵੰਤ ਮਾਨ ਸਰਕਾਰ ਦਾ ਮੰਤਰੀ ਗਿਆ ਸੀ ਹਰਦੀਪ ਮੁੰਡੀਆਂ, ਤੇ ਕਹਿੰਦੇ ਉਹ ਕਹਿੰਦਾ ਜੀ ਘੱਟੋ ਘੱਟ ਸਾਨੂੰ 20,000 ਕਰੋੜ ਰੁਪਈਆ ਚਾਹੀਦਾ ਹੈ। ਸੁਨੀਲ ਜਾਖੜ ਕਹਿੰਦਾ ਵੀ ਤੁਸੀਂ ਦੇਖੋ, ਇੱਕੋ ਥਾਂ ਤੇ ਇੱਕੋ ਟਾਈਮ ਤੇ ਇਹਨਾਂ ਦੇ ਦੋ ਮੂੰਹ। ਜਿਹੜਾ ਭਗਵੰਤ ਮਾਨ ਸਰਕਾਰ ਦਾ ਚੀਫ ਸੈਕਟਰੀ ਉਹ 13,299 ਕਰੋੜ ਮੰਗ ਰਿਹਾ, ਜਿਹੜਾ ਮੰਤਰੀ ਹੈ ਉਹ 20,000 ਕਰੋੜ ਮੰਗ ਰਿਹਾ, ਤੇ ਕਹਿੰਦਾ ਫਰਕ 7000 ਕਰੋੜ ਦਾ। ਸੁਨੀਲ ਜਾਖੜ ਨੇ ਵੱਡਾ ਸਵਾਲ ਉਠਾਇਆ। ਉਹ ਕਹਿੰਦਾ ਤੁਸੀਂ ਦੇਖੋ, ਇਹਨਾਂ ਵਾਸਤੇ 7000 ਕਰੋੜ ਕੋਈ ਛੋਟੀ ਚੀਜ਼ ਹੀ ਨਹੀਂਗਾ। ਉਹ ਕਹਿੰਦਾ ਵੀ ਇੰਨੀ ਵੱਡੀ ਰਕਮ ਨੂੰ ਇਹ ਮਾਮੂਲੀ ਸਮਝੀ ਬੈਠੇ ਨੇ। ਹੁਣ ਇਹ ਸਭ ਕੁਝ ਦੇ ਉੱਪਰ ਤੁਹਾਨੂੰ ਕੀ ਲੱਗਦਾ, ਕੌਣ ਸੱਚਾ ਤੇ ਕੌਣ ਝੂਠਾ ਹੈ? ਮੈਂ ਤੇ ਕਹੂੰਗਾ ਜਿਸ ਦਿਨ ਦੇ ਹੜ੍ਹ ਆਏ ਉਸ ਦਿਨ ਤੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਕੱਖ ਨਹੀਂ ਕੀਤਾ। ਬਿਆਨ ਦਿੱਤੇ, ਗੱਲਾਂ ਕੀਤੀਆਂ, ਗੇੜੀਆਂ ਕੱਢੀਆਂ, ਫੋਟੋਆਂ ਖਿਚਾਈਆਂ।
ਅੱਥਰੂ ਮਗਰਮੱਛ ਦੇ ਡੋਲ੍ਹੇ ਤੇ ਏਦੂੰ ਗਾਂਹ ਕੱਖ ਨਹੀਂ ਕੀਤਾ ਅੱਜ ਤੱਕ। ਉਡੀਕ ਰਹੇ ਸੀ ਲੋਕ ਵੀ ਸਰਕਾਰ ਤਾਂ ਹਸਪਤਾਲ ਪਈ ਆ, ਜਦੋਂ ਸਰਕਾਰ ਸਾਹਿਬ ਆਏਗੀ ਪਤਾ ਨਹੀਂ ਕੀ ਹੋ ਜਾਣਾ। ਜਿੱਦਣ ਦੀ ਸਰਕਾਰ ਹਸਪਤਾਲੋਂ ਬਾਹਰ ਆਈ ਆ, ਮੁੱਖ ਮੰਤਰੀ ਭਗਵੰਤ ਮਾਨ, ਉਦਣ ਦਾ ਕੀ ਹੋਇਆ? ਸਰਕਾਰ ਨੇ ਸਿਰਫ ਬਿਆਨ ਦਿੱਤੇ ਨੇ। ਅੱਛਾ, ਹੜ੍ਹ ਪੀੜਤ ਲੋਕ ਕੀ ਮੁੱਖ ਮੰਤਰੀ ਦੀਆਂ ਚੁਣੌਤੀਆਂ ਉਡੀਕਦੇ ਸੀ ਵੀ ਬਿੱਟੂ ਨੂੰ ਆ ਤੇ ਤੂੰ ਚੁਣੌਤੀਆਂ ਦੇ? ਸਾਰਾ ਧਿਆਨ ਲੋਕਾਂ ਦਾ ਪਾਸੇ ਹਟਾਉਣ ਦੇ ਲਈ ਇਹਨਾਂ ਨੇ ਨਵਾਂ ਸਿਆਪਾ ਛੇੜ ਲਿਆ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਨੇ ਨਾ ਕੱਖ ਹੁਣ ਤੱਕ ਕੀਤਾ, ਨਾ ਇਹਨਾਂ ਨੇ ਕਰਨਾ। ਐਵੇਂ ਹੀ ਇੱਕ ਦੂਜੇ ਤੇ ਉਹਨੇ ਐ ਨਹੀਂ ਕੀਤਾ, ਉਹਨੇ ਐ ਨਹੀਂ ਕੀਤਾ, ਉਹਨੇ ਐ ਕਿਉਂ। ਤੁਸੀਂ ਦੱਸੋ, ਤੁਸੀਂ ਕੀ ਕੀਤਾ? ਮੈਂ ਦੋਨਾਂ ਤੋਂ ਪੁੱਛਦਾ, ਕੇਂਦਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ, ਜਿੰਨੇ ਹੜ੍ਹ ਆਏ, ਜਿੰਨਾ ਰਾਸ਼ਨ ਘਰਾਂ 'ਚ ਹੁਣ ਤੱਕ ਗਿਆ, ਕਿਹਨੇ ਭੇਜਿਆ? ਆਮ ਲੋਕਾਂ ਨੇ। ਜਿੰਨੇ ਲੰਗਰ ਚੱਲੇ, ਰੋਟੀ ਦੇ ਲੰਗਰ, ਚਾਹ ਦੇ ਲੰਗਰ, ਦਵਾਈਆਂ ਦੇ ਲੰਗਰ, ਉਹ ਕਿਹਨੇ ਲਾਏ? ਜਿੰਨੀਆਂ ਥਾਵਾਂ ਤੇ ਤਾਂ ਮੈਂ ਗਿਆ, ਮੈਨੂੰ ਤਾਂ ਸਰਕਾਰ ਦਾ ਲਾਇਆ ਇੱਕ ਵੀ ਲੰਗਰ ਨਹੀਂ ਲੱਭਾ, ਜਿਹੜੇ ਸਰਕਾਰੀ ਲੰਗਰ ਚੋਂ ਮੈਂ ਰੋਟੀ ਖਾਧੀ ਹੋਵੇ ਜਾਂ ਸਰਕਾਰੀ ਲੰਗਰ ਚੋਂ ਮੈਂ ਚਾਹ ਪੀਤੀ ਜਾਂ ਸਰਕਾਰੀ ਲੰਗਰ ਚੋਂ ਮੈਂ ਕੋਈ ਦਵਾਈ ਲਈ ਆ। ਜਿੱਥੇ ਜਿੱਥੇ ਜਿਹੜਾ ਵੀ ਲੰਗਰ ਛਕਿਆ, ਉਹ ਲੋਕਾਂ ਦਾ, ਸੰਗਤ ਦਾ, ਜਨਤਾ ਦਾ ਲਾਇਆ ਸੀ। ਦੂਜੇ ਪਾਸੇ ਜਿਹੜੇ ਅਕਾਲੀ ਦਲ ਵਾਲੇ ਨੇ, ਬਾਦਲ ਸਾਹਿਬ, ਉਹ ਕਹਿੰਦੇ ਗੁੱਟੀਆਂ ਵੰਡ ਰਹੇ ਨੇ ਤੇ ਕਈ ਬੜੀ ਵਾਹ ਵਾਹ ਕਰ ਰਹੇ ਨੇ। ਕਈ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਦੀ ਦਰਿਆ ਦਿਲੀ। ਇਹ ਦਰਿਆ ਦਰਿਊ ਦਿਲੀ ਨਹੀਂ ਗੀ, ਅਗਲਾ ਇਨਵੈਸਟਮੈਂਟ ਕਰਦਾ। ਜਿਵੇਂ ਸਿਆਣਾ ਬਿਜ਼ਨਸਮੈਨ ਆਪਣੇ ਫਾਇਦੇ ਦੇ ਲਈ ਫੈਕਟਰੀਆਂ, ਕਾਰਖਾਨਿਆਂ 'ਚ ਇਨਵੈਸਟਮੈਂਟ ਕਰਦਾ ਨਾ ਪੈਸੇ ਦੀ, ਪ੍ਰੋਫਿਟ ਕਮਾਉਣ ਲਈ, ਮੁਨਾਫਾ ਕਮਾਉਣ ਲਈ, ਉਸੇ ਤਰ੍ਹਾਂ ਸੁਖਬੀਰ ਬਾਦਲ ਇਨਵੈਸਟਮੈਂਟ ਕਰ ਰਿਹਾ। ਵੇਖੋ ਭਲਾ, ਇੰਨਾ ਪੈਸਾ ਇਹਨਾਂ ਸਾਰਿਆਂ ਨੇ ਕਮਾਇਆ, ਜੇ 50 ਕਰੋੜ ਰੁਪਈਆ ਵੰਡ ਕੇ ਤੇ ਸਰਕਾਰ ਬਣ ਸਕਦੀ ਹੋਵੇ ਤਾਂ ਕੀ ਮਹਿੰਗੀ ਹੈ? ਸਰਕਾਰਾਂ ਬਣਾਉਣ ਲਈ ਤਾਂ ਇਹ ਪਾਰਟੀਆਂ 1000 ਕਰੋੜ ਰੁਪਈਆ ਵੀ ਲਾਉਣ ਨੂੰ ਤਿਆਰ ਬੈਠੀਆਂ ਹੁੰਦੀਆਂ। ਤੇ ਜੇ ਭਲਾ 50, 60, 100 ਕਰੋੜ ਵੰਡ ਕੇ ਸਰਕਾਰ ਬਣਨ ਦੀ ਹਾਲਾਤ ਬਣਦੇ ਹੋਣ ਤਾਂ ਕਿੱਡੀ ਕੁ ਮਾੜੀ ਗੱਲ ਹੈ। ਇਸੇ 'ਚ ਰੁੱਝੇ ਹੋਏ ਨੇ ਸਾਰੇ। ਐਵੇਂ ਭੁਲੇਖਿਆਂ 'ਚ ਨਾ ਜਾਇਆ ਕਰੋ। ਕਈ ਸਾਡੇ ਬੜੇ ਸਿਆਣੇ ਪੱਤਰਕਾਰ, ਉਹ ਵੀ ਇਸੇ ਵਹਿਣ 'ਚ ਵਹੇ ਹੋਏ ਨੇ ਵੀ ਸੁਖਬੀਰ ਬਾਦਲ ਬਹੁਤ ਵਧੀਆ ਕਰ ਰਿਹਾ ਹੈ ਜੂ। ਮੈਂ ਇਹਨੂੰ ਸਿਆਸੀ ਤੌਰ ਤੇ ਵੇਖ ਰਿਹਾ ਤੇ ਮੈਨੂੰ ਇਹ ਸਿਆਸਤ ਤੋਂ ਸਿਵਾ ਕੱਖ ਨਹੀਂ ਲੱਗ ਰਿਹਾ। ਜਿੱਥੇ ਵੀ ਪੈਸੇ ਦਿੱਤੇ ਜਾਂਦੇ ਨੇ, ਉਹਦੀ ਫੋਟੋ ਆਉਂਦੀ, ਉਹਦੀ ਵੀਡੀਓ ਆਉਂਦੀ, ਉਹਦੀ ਰੀਲ ਆਉਂਦੀ ਆ। ਇਹ ਕੀ ਆ? ਇਹ ਕੀ ਆ ਤੇ ਕਿਉਂ ਆ? ਜੇ ਇੰਨੀ ਵੀ ਅਸੀਂ ਡੀਪਲੀ ਨਹੀਂ ਸੋਚ ਸਕਦੇ, ਫਿਰ ਤਾਂ ਸਤਨਾਮ ਵਾਹਿਗੁਰੂ। ਅੱਗੇ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਉਹਨੂੰ ਕੁੜੀ ਛੇੜਨ ਦੇ ਮਾਮਲੇ 'ਚ 4 ਸਾਲ ਦੀ ਜੇਲ੍ਹ ਕਰ ਦਿੱਤੀ ਗਈ ਆ। ਮੌਜੂਦਾ ਐਮਐਲਏ ਆ।
ਕਰਤੂਤ 3 ਸਾਲ ਪਹਿਲਾਂ ਕੀਤੀ ਸੀ, ਸੌਰੀ, 12 ਸਾਲ ਪਹਿਲਾਂ, ਤੇ ਐਮਐਲਏ ਬਣਿਆ ਉਹ 2022 ਚ। ਉਦੋਂ ਵੀ ਉਹਦੀ ਉਸ ਹਰਕਤ ਦਾ ਕੇਸ ਚੱਲ ਰਿਹਾ ਸੀ। ਕਰਤੂਤ ਕਿੱਥੇ ਹੋਈ ਸੀ? ਉਸਮਾ ਪਿੰਡ ਦੀ ਇੱਕ ਕੁੜੀ, ਉਹ ਆਪਣੇ ਰਿਸ਼ਤੇਦਾਰ ਦੇ ਵਿਆਹ ਤੇ ਗਈ ਔਰ ਇਹ ਜਿਹੜਾ ਅੱਜ ਐਮਐਲਏ ਬਣਿਆ, ਉਦੋਂ ਇਹ ਟੈਕਸੀ ਡਰਾਈਵਰ ਸੀ। ਕੁਝ ਹੋਰ ਡਰਾਈਵਰ ਬੰਦਿਆਂ ਨਾਲ ਰਲ ਕੇ ਤੇ ਕੁੜੀ ਦੀ ਛੇੜਛਾੜ ਕੀਤੀ ਗਈ ਔਰ ਕੁੜੀ ਦੀ ਛੇੜਛਾੜ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਇਸ ਆਗੂ ਦੇ ਉੱਪਰ ਕੇਸ ਚੱਲਿਆ। ਜਦੋਂ ਕੁੜੀ ਦੀ ਛੇੜਛਾੜ ਹੋਈ ਸੀ, ਉਸ ਤੋਂ ਬਾਅਦ ਪੁਲਿਸ ਸੱਦੀ ਗਈ। ਪੁਲਿਸ ਨੇ ਵੀ ਕੁੜੀ ਨੂੰ ਤੇ ਉਹਦੇ ਘਰਦਿਆਂ ਨੂੰ ਕੁੱਟਿਆ। ਉਸ ਤੋਂ ਬਾਅਦ ਮਾਮਲਾ ਅਦਾਲਤ ਗਿਆ, ਕੇਸ ਚੱਲਿਆ, ਸਾਬਤ ਹੋ ਗਿਆ ਵੀ ਕੁੜੀ ਦੇ ਇਲਜ਼ਾਮ ਸੱਚੇ ਨੇ, ਉਹ ਠੀਕ ਇਲਜ਼ਾਮ ਨੇ। ਤਾਂ ਫਿਰ ਅਦਾਲਤ ਨੇ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ 4 ਸਾਲ ਦੀ ਜੇਲ੍ਹ ਕੀਤੀ ਹੈ। ਮੈਂ ਵੇਖ ਰਿਹਾ ਸੀ, ਆਮ ਆਦਮੀ ਪਾਰਟੀ ਦਾ ਉਹ ਐਮਐਲਏ ਨਾ ਬੜਾ, ਜਦੋਂ ਪੁਲਿਸ ਉਹਨੂੰ ਫੜ ਕੇ ਲੈ ਕੇ ਜਾ ਰਹੀ ਹੈ ਤੇ ਬੜਾ ਨਾ ਮੁਸਕਰਾਉਂਦਾ ਹੋਇਆ ਐਂ ਕਰਦਾ ਜਾਂਦਾ ਹੈ, ਜਿਵੇਂ ਇਹ ਦੇਸ਼ ਦੀ ਆਜ਼ਾਦੀ ਲਈ ਫਾਂਸੀ ਚੜ੍ਹਨ ਚੱਲਿਆ ਹੋਵੇ। ਚਵਲੋ, ਦੋਸ਼ ਤੁਹਾਡੇ ਤੇ ਕੁੜੀ ਛੇੜਨ ਦੇ ਲੱਗੇ, ਤੁਸੀਂ ਐਦਾਂ ਫੀਲ ਕਰਦੇ ਹੋ ਵੀ ਜਿੱਦਾਂ ਤੁਸੀਂ ਬਹੁਤ ਕੋਈ ਮਹਾਨ ਕਾਰਨਾਮਾ ਕਰਕੇ ਤੇ ਹੱਸ ਹੱਸ ਚਰਖੜੀਆਂ ਤੇ ਚੜ੍ਹਨ ਜਾਂ ਫਾਂਸੀ ਲੱਗਣ ਚੱਲੇ ਹੋਵੋ। ਐਡੇ ਘਟੀਆ ਦੋਸ਼ ਦੇ ਵਿੱਚ ਬੰਦੇ ਨੂੰ ਸਜ਼ਾ ਹੋਈ ਹੋਵੇ, ਸਿਰ ਹੀ ਤਾਂਹ ਨਹੀਂ ਹੁੰਦਾ। ਪਰ ਉਹ ਕਹਿੰਦੇ ਆ, ਬੇਸ਼ਰਮਾਂ ਦੀ ਡੁੱਲ੍ਹ ਗਈ ਸੀ ਦਾਲ, ਕਹਿੰਦੇ ਯਾਰ ਕੇ ਭੁੰਜੇ ਖਾਣਗੇ। ਕਹਿੰਦੇ ਆ ਹਰ ਚੀਜ਼ ਦੀ ਹੱਦ ਹੁੰਦੀ ਆ, ਪਰ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ, ਉਹ ਕਿਸੇ ਹੱਦ ਤੱਕ ਵੀ ਹੋ ਸਕਦੀ ਆ। ਤੇ ਕੱਲ੍ਹ ਮੈਂ ਇਹੀ ਸੀਨ ਵੇਖਿਆ, ਐਮਐਲਏ ਨੂੰ 4 ਸਾਲ ਲਈ ਜੇਲ੍ਹ ਕਰਕੇ ਪੁਲਿਸ ਲੈ ਕੇ ਜਾ ਰਹੀ ਆ ਤੇ ਉਹ ਹੱਸਦਾ ਜਾ ਰਿਹਾ। ਸ਼ਾਇਦ ਉਹ ਇਹ ਦਿਖਾਉਣਾ ਚਾਹੁੰਦਾ ਹੋਣਾ ਵੀ ਮੀਡੀਆ 'ਚ ਫੋਟੋਆਂ ਜਾਣ ਤੇ ਇੰਜ ਲੱਗੇ ਵੀ ਐਮਐਲਏ ਨੂੰ ਕੋਈ ਡਰ ਨਹੀਂਗਾ, ਉਹਨੂੰ ਕੋਈ ਫਿਕਰ ਨਹੀਂ। ਇਹ ਦੱਸਣ ਦੀ ਲੋੜ ਨਹੀਂ, ਇਹ ਲੋਕਾਂ ਨੂੰ ਵਾਹਵਾ ਪਤਾ ਲੱਗ ਗਿਆ ਵੀ ਤੁਹਾਨੂੰ ਹੈ ਨਹੀਂ ਲੱਥੀ ਚੜ੍ਹੀ ਦੀ। ਹੁੰਦੀ ਤਾਂ ਜਿਵੇਂ ਕਿਹਾ ਸੀ 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇ ਦਿਆਂਗੇ, ਫਿਰ ਤੁਸੀਂ ਦੇ ਦਿੰਦੇ। ਜੇ ਤੁਹਾਨੂੰ ਲੱਥੀ ਚੜ੍ਹੀ ਦੀ ਹੁੰਦੀ ਤਾਂ ਜਿਹੜੇ ਮਜ਼ਦੂਰਾਂ ਨੂੰ 10-10 ਮਰਲੇ ਦੇ ਪਲਾਟ ਕਹੇ ਸੀ, ਉਹ ਤੁਸੀਂ ਦੇ ਦਿੰਦੇ। ਜੇ ਲੱਥੀ ਚੜ੍ਹੀ ਦੀ ਹੁੰਦੀ, 4 ਸਾਲ ਬੀਤ ਗਏ ਨੇ, ਔਰਤਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਤੁਹਾਡੇ ਖਾਤਿਆਂ 'ਚ ਆਇਆ ਕਰੂ, ਉਹ ਆ ਜਾਂਦਾ। ਸੋ ਹੱਸ ਖੇਡ ਕੇ ਵਿਖਾ ਕੇ ਉਸ ਐਮਐਲਏ ਨੇ ਕੀ ਕੀਤਾ? ਸਵਾਲ ਇਹ ਆ ਵੀ ਹੁਣ ਉਹ ਐਮਐਲਏ ਰਹੇਗਾ ਕਿ ਨਹੀਂ? ਕਾਨੂੰਨ ਕਹਿੰਦਾ ਵੀ ਨਹੀਂ ਰਹੇਗਾ। ਕਾਨੂੰਨ ਕਹਿੰਦਾ ਵੀ ਜਿਹਨੂੰ 2 ਸਾਲ ਤੋਂ ਵੱਧ ਸਜ਼ਾ ਹੋ ਜੇ ਨਾ, ਉਹ ਐਮਐਲਏ ਨਹੀਂ ਰਹਿ ਜਾਂਦਾ, ਉਹਨੂੰ ਐਮਐਲਏ ਤੋਂ ਅਸਤੀਫਾ ਦੇਣਾ ਪੈਂਦਾ, ਛੱਡਣਾ ਪੈਂਦਾ। ਹੁਣ ਇਹ ਐਮਐਲਏ ਰਹੇਗਾ ਕਿ ਕੇਜਰੀਵਾਲ ਵਾਂਗ ਜੇਲ੍ਹ ਚੋਂ ਹੀ ਐਮਐਲਏ ਦੇ ਕੰਮ ਕਰੇਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਕੇਜਰੀਵਾਲ ਸਾਹਿਬ ਹੋਰਾਂ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਭੇਜਿਆ ਗਿਆ, ਮਨੀਸ਼ ਸਿਸੋਦੀਆ ਨੂੰ ਭੇਜਿਆ ਗਿਆ। ਜੇਲ੍ਹ 'ਚ ਜਾ ਕੇ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਕੇਜਰੀਵਾਲ ਨੇ ਅਸਤੀਫਾ ਨਹੀਂ ਸੀ ਦਿੱਤਾ।
ਹੁਣ ਹੋ ਸਕਦਾ ਹੈ ਉਹੀ ਇਤਿਹਾਸ ਦੁਹਰਾਇਆ ਜਾਵੇ, ਪਰ ਇੱਥੇ ਮਾਮਲਾ ਕਾਨੂੰਨ ਦਾ। ਕਾਨੂੰਨ ਕਹਿੰਦਾ ਵੀ ਐਮਐਲਏ ਤੋਂ ਅਸਤੀਫਾ ਦੇਣਾ ਪਏਗਾ ਤੇ ਦੂਜੀ ਧਿਰ ਵੀ ਚੁੱਪ ਨਹੀਂ ਬੈਠਣ ਵਾਲੀ। ਜਿੰਨਾ ਕੁ ਵੀ ਹੈ ਅਦਾਲਤਾਂ 'ਚ ਥੋੜਾ ਬਹੁਤ ਅਦਾਲਤ ਨੂੰ ਤਾਂ ਫਿਰ ਸੁਣਨਾ ਪੈਂਦਾ, ਅਦਾਲਤ ਤਾਂ ਸੁਣੇਗੀ। ਪਹਿਲਾਂ ਵੀ ਅਦਾਲਤ ਨੇ ਸਜ਼ਾ ਦਿੱਤੀ ਹੈ ਤੇ ਜੇ ਅਸਤੀਫਾ ਨਹੀਂ ਦੇਣਗੇ ਤਾਂ ਫਿਰ ਮਾਮਲਾ ਅਦਾਲਤ 'ਚ ਉੱਠੇਗਾ। ਤੁਸੀਂ ਸਾਰੇ ਮੇਰੇ ਨਾਲੋਂ ਵੀ ਸਿਆਣੇ ਹੋ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।